ਅੱਜ ਆਪਾਂ ਬਣਾਵਾਂਗੇ ਬਹੁਤ ਹੀ ਮਜ਼ੇਦਾਰ ਜੀ ਦਾਲ ਤੋਰੀ, ਜਿਹੜੀ ਕਿ ਖਾਣ ਵਿੱਚ ਇੰਨੀ ਜ਼ਿਆਦਾ ਟੇਸਟੀ ਹੈ, ਤੁਸੀਂ ਬਾਰ-ਬਾਰ ਬਣਾਓਗੇ। ਬਾਕੀ ਵਰਤਾਂ ਦੇ ਦਿਨ ਚੱਲ ਰਹੇ ਨੇ, ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਤਿਆਰ ਕਰਕੇ ਖਾ ਸਕਦੇ ਹੋ, ਜਿਹੜੀਆਂ ਜਿਹੜੀਆਂ ਚੀਜ਼ਾਂ ਤੁਸੀਂ ਇਹਦੇ ਵਿੱਚ ਪਾਉਣੇ ਹੋ। ਇਹ ਸਬਜ਼ੀ ਜਿਸ ਦਿਨ ਆਪਾਂ ਬਣਾਈ ਸੀ, ਉਸੇ ਦਿਨ ਹੀ ਆਪਣੇ ਹੱਥ ਤੇ ਸੱਟ ਲੱਗੀ ਸੀ। 10-12 ਦਿਨ ਹੋ ਗਏ ਵੀਡੀਓ ਬਣੀ ਨੂੰ, ਪਰ ਅੱਜ ਪਾ ਰਹੇ ਹਾਂ। ਇਹਦੇ ਲਈ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਤੋਰੀ। ਤੋਰੀ ਨੂੰ ਚੰਗੀ ਤਰ੍ਹਾਂ ਆਪਾਂ ਛਿੱਲ ਲਿਆ। ਉਸ ਤੋਂ ਬਾਅਦ ਇਹਨੂੰ ਛੋਟੇ-ਛੋਟੇ ਪੀਸਾਂ ਵਿੱਚ ਕੱਟ ਕੇ ਇੱਕ ਸਾਈਡ ਤੇ ਰੱਖ ਲਾਂਗੇ। ਬਹੁਤ ਹੀ ਮਜ਼ੇਦਾਰ ਲਾਜਵਾਬ ਜੀ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਤੇ ਟੇਸਟੀ, ਜਦੋਂ ਤੁਸੀਂ ਬਣਾ ਕੇ ਖਾ ਲਈ ਆਪਣੇ ਆਪ ਹੀ ਪਤਾ ਲੱਗ ਜੂ ਵੀ ਕਿੰਨੀ ਹੈ। ਉਸ ਤੋਂ ਬਾਅਦ 3-4 ਲਈ ਆਪਾਂ ਟਮਾਟਰ ਬਿਲਕੁਲ ਛੋਟਾ-ਛੋਟਾ ਕੱਟ ਲਿਆ, ਅੱਧਾ ਇੰਚ ਦਾ ਟੁਕੜਾ ਲਿਆ ਅਦਰਕ ਦਾ, 3-4 ਲਵਾਂਗੇ ਹਰੀਆਂ ਮਿਰਚਾਂ। ਸਾਰੀਆਂ ਚੀਜ਼ਾਂ ਨੂੰ ਬਰੀਕ ਕੱਟ ਕੇ ਇੱਕ ਸਾਈਡ ਤੇ ਰੱਖ ਲਿਓ। ਜਿਨ੍ਹਾਂ ਨੂੰ ਪਿਆਜ਼ ਤੇ ਲਸਣ ਪਸੰਦ ਹੈ, ਤੁਸੀਂ ਆਪਣੀ ਮਰਜ਼ੀ ਦੇ ਨਾਲ ਪਾ ਲਿਓ, ਪਰ ਆਪਾਂ ਇਹਨੂੰ ਇਸੇ ਤਰੀਕੇ ਨਾਲ ਤਿਆਰ ਕਰਾਂਗੇ। ਫਿਰ ਤੇਲ ਨੂੰ ਕਰਾਂਗੇ ਗਰਮ। ਆਪਾਂ ਇੱਥੇ ਸਰ੍ਹੋਂ ਦੇ ਤੇਲ ਦੀ ਅੱਧੀ ਕੜਛੀ ਯੂਜ਼ ਕੀਤੀ ਹੈ, ਤੁਸੀਂ ਆਪਣੇ ਹਿਸਾਬ ਨਾਲ ਲੈ ਲਿਓ ਤੇ ਜਿਹੜਾ ਤੁਸੀਂ ਤੇਲ ਵਰਤਦੇ ਹੋ ਤੁਸੀਂ ਉਹ ਲੈ ਸਕਦੇ ਹੋ। ਅੱਧਾ ਚਮਚ ਸਾਬਤ ਧਨੀਏ ਨੂੰ ਦਰਦਰਾ ਜਿਹਾ ਕੁੱਟ ਕੇ ਵਿੱਚ ਪਾਵਾਂਗੇ। ਥੋੜ੍ਹੀ ਜਿਹੀ ਪਾਈ ਆਪਾਂ ਕਲੌਂਜੀ। ਹਲਕੇ ਜਿਹੇ ਜਦੋਂ ਪੱਕ ਗਏ, ਨਾਲ ਦੀ ਨਾਲ ਹੀ ਆਪਾਂ ਅਦਰਕ ਤੇ ਹਰੀ ਮਿਰਚ ਪਾ ਦਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲਾਂਗੇ। ਆਪਾਂ ਇਹਦੇ ਵਿੱਚ ਪਹਿਲਾਂ ਜੀਰਾ ਨਹੀਂ ਪਾਇਆ, ਤੁਹਾਡਾ ਦਿਲ ਕਰੇ ਤਾਂ ਪਹਿਲਾਂ ਤੁਸੀਂ ਜੀਰਾ ਵੀ ਪਾ ਸਕਦੇ ਹੋ। ਉਸ ਤੋਂ ਬਾਅਦ 3-4 ਲਏ ਟਮਾਟਰ, ਜਿਹਨੂੰ ਆਪਾਂ ਬਰੀਕ ਕੱਟਿਆ ਹੋਇਆ ਸੀ, ਉਹਦੇ ਵਿੱਚ ਪਾ ਕੇ ਨਾਲ ਦੀ ਨਾਲ ਮਿਕਸ ਕਰ ਦਾਂਗੇ। ਉਸ ਤੋਂ ਬਾਅਦ ਜ਼ਰੂਰਤ ਮੁਤਾਬਕ ਪਾਵਾਂਗੇ ਨਮਕ, ਤਾਂ ਕਿ ਜਿਹੜੇ ਟਮਾਟਰ ਹੈ ਬਹੁਤ ਜਲਦੀ ਪੱਕ ਜਾਣ। ਤੇ ਫਿਰ ਆਪਾਂ ਚਮਚ ਦਾ ਚੌਥਾ ਹਿੱਸਾ ਪਾਇਆ ਹਿੰਗ ਦਾ, ਇਹਦਾ ਫਲੇਵਰ ਇਹਦੇ ਵਿੱਚ ਬੜਾ ਹੀ ਵਧੀਆ ਆਉਂਦਾ ਹੈਗਾ, ਇਹ ਤੁਸੀਂ ਜ਼ਰੂਰ ਪਾਇਓ। ਤੇ ਆਪਾਂ ਬਹੁਤ ਥੋੜ੍ਹੀ ਪਾਈ ਹੈ ਕਿਉਂਕਿ ਚਮਚ ਛੋਟਾ ਸੀ, ਉਸ ਹਿਸਾਬ ਨਾਲ ਤੁਸੀਂ ਲੈਣੀ ਹੈਗੀ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਾਂਗੇ। ਟਮਾਟਰਾਂ ਨੂੰ ਇੱਥੇ 8 ਤੋਂ 10 ਮਿੰਟ ਲਗਾਤਾਰ ਪਕਾਵਾਂਗੇ। ਉਸ ਤੋਂ ਬਾਅਦ ਲਏ ਜੀ ਆਪਾਂ ਛੋਲੇ। ਛੋਲਿਆਂ ਦੀ ਦਾਲ ਨੂੰ 3-4 ਘੰਟਿਆਂ ਲਈ ਆਪਾਂ ਪਹਿਲਾਂ ਹੀ ਭਿਉਂ ਕੇ ਰੱਖਤਾ ਸੀ। ਤੁਸੀਂ ਇਹਨੂੰ 2 ਘੰਟੇ ਲਗਭਗ ਜ਼ਰੂਰ ਭਿਉਣਾ। ਜਦੋਂ ਹੀ ਇਹ ਹੱਥਾਂ ਨਾਲ ਇਸ ਤਰ੍ਹਾਂ ਟੁੱਟਣ ਜੇ ਲੱਗ ਜੇ ਤਾਂ ਸਮਝੋ ਦਾਲ ਹੈ ਜਿਹੜੀ ਬਿਲਕੁਲ ਤਿਆਰ ਹੈ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਸਾਫ਼ ਪਾਣੀ ਵਿੱਚ ਧੋ ਕੇ ਆਪਾਂ ਸਾਈਡ ਤੇ ਰੱਖ ਲਿਆ। ਐਨੇ ਹੀ ਆਪਣੇ ਟਮਾਟਰ ਸੀ ਜਿਹੜੇ ਚੰਗੀ ਤਰ੍ਹਾਂ ਮੈਸ਼ ਹੋ ਗਏ। ਨਾਲ ਨਾਲ ਚਮਚ ਵਗੈਰਾ ਨਾਲ ਤੁਸੀਂ ਇਹਨੂੰ ਮਿਕਸ ਕਰਦੇ ਰਹੋ। ਜਦੋਂ ਹੀ ਇਹ ਬਣ ਕੇ ਤਿਆਰ ਹੋ ਗਏ, ਫਿਰ ਪਾਵਾਂਗੇ ਆਪਾਂ ਇਹਦੇ ਵਿੱਚ ਸਿੰਪਲ ਮਸਾਲੇ। ਸਭ ਤੋਂ ਪਹਿਲਾਂ ਪਾਈਏ ਤਿੱਖੀ ਮਿਰਚ, ਫਿਰ ਪਾਵਾਂਗੇ ਹਲਦੀ, ਸਿੰਪਲ ਮਸਾਲਾ। ਤੁਸੀਂ ਚਾਹੋ ਤਾਂ ਇਹਦੇ ਵਿੱਚ ਧਨੀਆ ਪਾਊਡਰ ਪਾ ਸਕਦੇ ਹੋ, ਪਰ ਆਪਾਂ ਨਹੀਂ ਪਾਇਆ ਕਿਉਂਕਿ ਆਪਾਂ ਸਾਬਤ ਧਨੀਏ ਨੂੰ ਕੁੱਟ ਕੇ ਪਾਇਆ ਸੀ ਤੇ ਆਪਾਂ ਇਹਦੇ ਵਿੱਚ ਜੀਰਾ ਪਾਊਡਰ ਪਾਇਆ ਕਿਉਂਕਿ ਇਹਦੇ ਵਿੱਚ ਆਪਾਂ ਜੀਰਾ ਨਹੀਂ ਪਾਇਆ ਸੀ। ਜਿਹੜੀ ਚੀਜ਼ਾਂ ਤੁਹਾਨੂੰ ਵਧੀਆ ਲੱਗੇ ਤੁਸੀਂ ਉਹ ਇਹਦੇ ਵਿੱਚ ਮਿਕਸ ਕਰ ਲਿਓ। ਇੱਥੇ ਜਦੋਂ ਹੀ ਇਹ ਚੀਜ਼ਾਂ ਪਾਤੀਆਂ, ਥੋੜ੍ਹਾ ਜਿਹਾ ਪਾਣੀ ਪਾ ਕੇ ਮਸਾਲਿਆਂ ਨੂੰ 4 ਤੋਂ 5 ਮਿੰਟ ਲਗਾਤਾਰ ਫੇਰ ਪਕਾਉਣਾ ਹੈਗਾ।
ਆਪਾਂ ਕਈ ਵਾਰ ਸੋਚਦੇ ਹਾਂ ਕਿ ਇਕੱਲੇ ਟਮਾਟਰ ਪਾਏ ਆ, ਬਹੁਤ ਜਲਦੀ ਪੱਕ ਜਾਣਗੇ, ਮਿੰਟਾਂ ਵਿੱਚ ਸਬਜ਼ੀ ਬਣ ਕੇ ਤਿਆਰ ਹੋ ਜੂਗੀ। ਪਰ ਇਹਨਾਂ ਚੀਜ਼ਾਂ ਨੂੰ ਜਿੰਨਾ ਜ਼ਿਆਦਾ ਪਕਾਉਂਗੇ, ਟੇਸਟ ਓਨਾ ਜ਼ਿਆਦਾ ਹੀ ਦੇਣਗੀਆਂ। ਇਹਨਾਂ ਟਮਾਟਰਾਂ ਨੂੰ ਪੱਕਣ ਤੇ, ਮਸਾਲਾ ਤਿਆਰ ਕਰਨ ਤੇ ਲਗਭਗ 15 ਮਿੰਟ ਆਰਾਮ ਨਾਲ ਲੱਗ ਗਏ। ਹੌਲੀ ਹੌਲੀ ਸਲੋ ਫਲੇਮ ਤੇ ਆਪਾਂ ਪਕਾਉਂਦੇ ਗਏ। ਫਿਰ ਪਾਤੀ ਆਪਾਂ ਵਿੱਚ ਇਹਦੇ ਦਾਲ, ਜਿਹਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਰੱਖ ਲਿਆ ਸੀ। ਉਸ ਤੋਂ ਬਾਅਦ ਇਹਨੂੰ ਮਿਕਸ ਕਰਕੇ ਅੱਧਾ ਕੁ ਗਲਾਸ ਦੇ ਲਗਭਗ ਪਾਵਾਂਗੇ ਪਾਣੀ। ਗੈਸ ਦੀ ਫਲੇਮ ਮੀਡੀਅਮ ਟੂ ਸਲੋ ਰੱਖਣੀ ਹੈ ਤੁਸੀਂ ਤੇ ਦਾਲ ਨੂੰ 10 ਤੋਂ 15 ਮਿੰਟ ਇਹਦੇ ਵਿੱਚ ਆਰਾਮ ਨਾਲ ਪੱਕਣ ਦਿਓ। ਵਿੱਚ ਵਿੱਚ ਤੁਸੀਂ ਦੇਖਦੇ ਰਹੋ। ਦਾਲ ਤੁਸੀਂ ਉਦੋਂ ਤੱਕ ਪਕਾਉਣੀ ਹੈ ਜਦੋਂ ਤੱਕ ਇਹ 70-80% ਤੱਕ ਪੱਕ ਨਹੀਂ ਜਾਂਦੀ। ਐਨੀ ਦਾਲ ਨੂੰ ਤੁਸੀਂ ਇਹਦੇ ਵਿੱਚ ਪਕਾਉਣਾ ਤਾਂ ਕਿ ਦਾਲ ਹੈ ਜਿਹੜੀ ਬਾਅਦ ਵਿੱਚ ਬਿਲਕੁਲ ਕੱਚੀ ਨਾ ਰਵੇ। ਇੱਕ ਵਾਰੀ ਮੈਂ ਪਹਿਲਾਂ ਵੀ ਦਾਲ ਦੀ ਰੈਸਿਪੀ ਬਣਾਈ ਸੀ, ਮੇਰੀ ਇੱਕ ਭੈਣ ਕਹਿੰਦੀ ਕਿ ਦਾਲ ਕੱਚੀ ਰਹਿ ਗਈ, ਸਾਡਾ ਡਿਨਰ ਖਰਾਬ ਹੋ ਗਿਆ। ਤੇ ਮੇਰੀ ਭੈਣੋ, ਇਹ ਤਾਂ ਤੁਸੀਂ ਦੇਖਣਾ ਨਾ ਵੀ ਦਾਲ ਬਣ ਗਈ ਜਾਂ ਕੱਚੀ ਹੈ, ਤੇ ਇਹ ਤਾਂ ਮੇਰੇ ਦੱਸਣ ਦਾ ਕੋਈ ਕੰਮ ਨਹੀਂ। ਇਹ 'ਚ ਆਪਾਂ ਨੂੰ ਪਤਾ ਹੀ ਹੁੰਦਾ ਵੀ ਸਬਜ਼ੀ ਕਦੋਂ ਕੁ ਤਿਆਰ ਹੁੰਦੀ ਹੈ। ਜਦੋਂ ਹੀ ਦਾਲ ਆਪਣੀ 80% ਤੱਕ ਲਗਭਗ ਪੱਕ ਗਈ ਸੀ, ਫਿਰ ਆਪਾਂ ਇਹਦੇ ਵਿੱਚ ਕੱਟੀ ਹੋਈ ਤੋਰੀ ਮਿਕਸ ਕਰਤੀ। ਤੋਰੀ ਨੂੰ ਜ਼ਿਆਦਾ ਵੱਡੇ ਪੀਸਾਂ ਵਿੱਚ ਨਾ ਕੱਟਿਓ, ਕਿਉਂਕਿ ਇਹ ਉਨੀ ਜਲਦੀ ਲਾਸਟ ਦੇ ਵਿੱਚ ਪੱਕ ਕੇ ਤਿਆਰ ਹੋ ਜੂਗੀ। ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕੀਤਾ, ਥੋੜ੍ਹਾ ਜਿਹਾ ਪਾਣੀ ਜ਼ਰੂਰਤ ਮੁਤਾਬਕ ਹੋਰ ਪਾਇਆ। ਉਸ ਤੋਂ ਬਾਅਦ ਇਹਨੂੰ ਢੱਕ ਕੇ ਰੱਖਤਾ। ਜਦੋਂ ਇਹ ਕੜਾਹੀ ਵਿੱਚ ਸਬਜ਼ੀਆਂ ਤਿਆਰ ਕਰਦੇ ਹਾਂ, ਥੋੜ੍ਹਾ ਬਹੁਤ ਪਾਣੀ ਜ਼ਰੂਰ ਪਾਉਣਾ ਪੈਂਦਾ, ਕਿਉਂਕਿ ਗੈਸ ਦੀ ਫਲੇਮ ਸਲੋ ਹੁੰਦੀ ਹੈ, ਸਬਜ਼ੀਆਂ ਹੌਲੀ ਹੌਲੀ ਪੱਕਦੀਆਂ ਨੇ। ਜਦੋਂ ਤੱਕ ਪੱਕਦੀਆਂ ਨੇ ਤੇ ਪਾਣੀ ਹੈ ਜਿਹੜਾ ਆਪਣੇ ਆਪ ਹੀ ਖਤਮ ਹੋ ਜਾਂਦਾ। ਫਿਰ ਆਪਾਂ ਇਹਨੂੰ ਲਗਾਤਾਰ ਹੀ 6-7 ਮਿੰਟ ਲਈ ਫੇਰ ਪਕਾਇਆ ਤੇ ਇੰਨੇ ਟਾਈਮ ਦੇ ਵਿੱਚ ਹੀ ਆਪਣੀ ਤੋਰੀ ਤੇ ਦਾਲ ਬਣ ਕੇ ਤਿਆਰ ਹੋ ਗਈ। ਜਿੰਨੀ ਹੌਲੀ ਪਕਾਉਂਗੇ, ਓਨੀ ਜ਼ਿਆਦਾ ਹੀ ਮਜ਼ੇਦਾਰ ਤੇ ਟੇਸਟੀ ਬਣੂਗੀ। ਤੇ ਦਾਲ ਦੇਖਣ ਦੀ ਜ਼ਿਆਦਾ ਜ਼ਰੂਰਤ ਸੀ, ਆਪਾਂ ਦੇਖ ਲਈ, ਦਾਲ ਬਿਲਕੁਲ ਬਣ ਕੇ ਇੱਥੇ ਤਿਆਰ ਹੈ। ਦਾਲ ਤੋਰੀ ਦੋਨੇ ਚੀਜ਼ਾਂ ਪੱਕ ਚੁੱਕੀਆਂ ਨੇ। ਉਸ ਤੋਂ ਬਾਅਦ ਇਹਦੇ ਉੱਪਰ ਪਾ ਦਾਂਗੇ ਹਰਾ ਹਰਾ ਧਨੀਆ। ਇਹਨੂੰ ਤੁਸੀਂ ਇਕੱਲਾ ਵੀ ਖਾ ਸਕਦੇ ਹੋ। ਕਈ ਡਾਈਟ ਵਗੈਰਾ ਵਿੱਚ ਲੈਂਦੇ ਆ, ਰੋਟੀ ਵਗੈਰਾ ਛੱਡ ਦਿੰਦੇ ਆ, ਇਹੋ ਜਿਹੀਆਂ ਚੀਜ਼ਾਂ ਬਣਾ ਕੇ ਤੁਸੀਂ ਬਗੈਰ ਰੋਟੀ ਤੋਂ ਵੀ ਖਾ ਸਕਦੇ ਹੋ। ਟੇਸਟੀ ਬਹੁਤ ਜ਼ਿਆਦਾ ਬਣਦੀ ਹੈ, ਤੁਹਾਨੂੰ ਬੜੀ ਪਸੰਦ ਆਊਗੀ। ਸੈਲਡ ਵਗੈਰਾ ਤੁਸੀਂ ਆਪਣੀ ਮਰਜ਼ੀ ਨਾਲ ਇਹਦੇ ਨਾਲ ਐਡ ਕਰ ਸਕਦੇ ਹੋ। ਉਸ ਤੋਂ ਬਾਅਦ ਇਹਨੂੰ ਢੱਕ ਕੇ 5 ਮਿੰਟਾਂ ਲਈ ਰੈਸਟ ਤੇ ਰੱਖਤਾ। ਉਸ ਤੋਂ ਬਾਅਦ ਜਦੋਂ ਹੀ ਆਪਾਂ ਸਾਰਿਆਂ ਨੂੰ ਸਰਵ ਕੀਤੀ ਤਾਂ ਸਭ ਨੂੰ ਉਸ ਦਿਨ ਬੜੀ ਪਸੰਦ ਆਈ ਸੀ। ਤੇ ਮੈਨੂੰ ਵੀ ਨਹੀਂ ਪਤਾ ਸੀ ਕਿ ਅੱਜ ਦੀ ਵੀਡੀਓ ਤੋਂ ਬਾਅਦ ਮੈਂ ਬਹੁਤ ਦਿਨ ਵੀਡੀਓ ਨਹੀਂ ਤਿਆਰ ਕਰਨੀ, ਕਿਉਂਕਿ ਮੇਰੇ ਹੱਥ ਤੇ ਸੱਟ ਲੱਗ ਗਈ ਸੀ। ਤੇ ਹੁਣ ਵਾਹਿਗੁਰੂ ਦੀ ਮਿਹਰ ਨਾਲ ਥੋੜ੍ਹਾ ਥੋੜ੍ਹਾ ਠੀਕ ਹੁੰਦਾ ਜਾ ਰਿਹਾ। ਆਪਾਂ ਅੱਗੇ ਕੰਮ ਜ਼ਰੂਰ ਕਰਾਂਗੇ। ਤੇ ਜੇ ਅੱਜ ਦੀ ਰੈਸਿਪੀ ਤੁਹਾਨੂੰ ਵਧੀਆ ਲੱਗੀ ਹੋਈ ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਧੰਨਵਾਦ ਜੀ।